ਦੀਵਾਹਿ ਗੁਰੂ ਸਾਹਿਬ ਜੀ ਸੁਰਠ ਮਹਰਲਾ ਪੰਜਵਾ ਕਰ ਤੀਜਾ ਧੂਪ ਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ RAMDA रामदास सरोवर नाटे सनुतरे पाप क माते निर्मल होए कर इस नाल गुर पूर कीने दन साहु कुशल खेम प्रधारे ਸਹੀ ਸਲਾਮਤ ਸਭ ਕੋ ਕੇ ਉਬਾਰੇ ਗੁਰ ਕਾ ਸ਼ਬਦ ਵਿਚਾਰੇ ਰਹਾ ਸਾਦ ਸੰਗ ਮਨ ਲਾਥੀ ਆਰ ਬ੍ਰਹਮ ਭਇਓ ਸਾਥੀ ਨਾਮਿਕ ਨਾਮ ਧਿਆਇਆ ਪੁਰਖ ਪ੍ਰਪਾਇਆ ਸਾਧ ਸੰਗ ਮੱਲਤੀ ਆਰ ਬ੍ਰਹਮ ਭੈ ਸਾਥੀ ਨਾਨਕ ਨਾਮ ਧਿਆਇ ਆਦਿ ਪੁਰਖ ਪ੍ਰਪਾਇਆ ਵਾਹਿਗੁਰੂ ਦੀ ਕਾਲ ਸਾਹਿਬ ਸ੍ਰੀ ਵਾਹਿਗੁਰੂ ਜੀ